ਤੜਕੇ ਲਾਉਣ ਵਾਸਤੇ ਮੈਂ ਦੇਸੀ ਘਿਓ ਦਾ ਇਸਤੇਮਾਲ ਕਰ ਰਿਹਾ। ਇੱਕ ਚਮਚ, ਕੜਛੀ ਕਹਿ ਲਓ, ਚਮਚ ਕਹਿ ਲਓ, ਦੇਸੀ ਘਿਓ ਦਾ ਪਾ ਦਿੱਤਾ। ਘਿਓ ਆਪਣਾ ਗਰਮ ਹੋ ਚੁੱਕਾ ਹੈ। ਹੁਣ ਇੱਥੇ ਮੈਂ ਪੰਜ ਸੱਤ ਤੁਰੀਆਂ ਲਸਣ ਦੀਆਂ ਤੇ ਇੱਕ ਇੰਚ ਦੇ ਕਰੀਬ ਅਦਰਕ ਮੋਟਾ ਮੋਟਾ ਕੱਟ ਲਿਆ ਤੇ ਇਹਨੂੰ ਆਪਾਂ ਥੋੜ੍ਹੀ ਦੇਰ ਲਈ ਭੁੰਨਾਂਗੇ। ਲਸਣ ਦਾ ਕੱਚਾਪਨ ਕੱਢਣਾ ਜ਼ਰੂਰੀ ਹੁੰਦਾ, ਤੇ ਕੱਚਾਪਨ ਨਿਕਲਦਾ ਤਾਂ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਲਸਣ ਆਪਣਾ ਭੁੰਨੀ ਚੁੱਕਾ ਹੈ ਤੇ ਹੁਣ ਮੈਂ ਇੱਥੇ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਸੀ, ਉਹਨਾਂ ਨੂੰ ਬਰੀਕ ਚੌਪ ਕਰ ਲਿਆ। ਜ਼ਿਆਦਾ ਬਰੀਕ ਨਹੀਂ ਤੁਸੀਂ ਚੌਪ ਕਰਨੇ, ਕਿਉਂਕਿ ਸਾਗ ਦੇ ਵਿੱਚ ਹੈ ਜਿਹੜਾ ਉਹ ਪਿਆਜ਼ ਥੋੜ੍ਹਾ ਕੁ ਮੋਟਾ ਹੋਵੇ ਤਾਂ ਟੇਸਟੀ ਲੱਗਦਾ ਹੈ। ਟਮਾਟਰ ਵੀ ਆਪਾਂ ਥੋੜ੍ਹਾ ਕੁ ਮੋਟੇ ਹੀ ਕੱਟਾਂਗੇ। ਪਿਆਜ਼ ਨੂੰ ਆਪਾਂ ਥੋੜ੍ਹਾ ਕਲਰ ਚੇਂਜ ਹੋਣ ਤੱਕ ਭੁੰਨਾਂਗੇ ਚੰਗੀ ਤਰ੍ਹਾਂ। ਦੇਖ ਪਾ ਰਹੇ ਹੋ ਪਿਆਜ਼ ਆਪਣਾ ਨੇ ਕਲਰ ਚੇਂਜ ਕਰ ਦਿੱਤਾ ਤੇ ਹੁਣ ਆਪਾਂ ਇੱਥੇ ਤਿੰਨ ਟਮਾਟਰ ਹੈ ਮੀਡੀਅਮ ਸਾਈਜ਼ ਦੇ ਲਏ ਆ, ਮੋਟੇ ਮੋਟੇ ਕੱਟ ਲਏ ਆ, ਜ਼ਿਆਦਾ ਬਰੀਕ ਨਹੀਂ ਤੁਸੀਂ ਟਮਾਟਰ ਨੂੰ ਕਰਨਾ। ਤੇ ਚਾਰ ਮੈਂ ਹਰੀਆਂ ਮਿਰਚਾਂ, ਉਹਨਾਂ ਨੂੰ ਮੈਂ ਬਰੀਕ ਕੱਟ ਲਿਆ ਸੀ, ਕਿਉਂਕਿ ਸਾਗ ਦੇ ਵਿੱਚ ਜਿਹੜਾ ਟਮਾਟਰ ਥੋੜ੍ਹਾ ਵੱਡਾ ਪੀਸ ਹੈ ਜਿਹੜਾ ਉਹ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ।